ਉਹ ਤੋਂ ਬਾਅਦ ਪਹਿਲਾ ਦਿਨ ਸੀ, ਮੈਂ ਸੋਚਿਆ ਘੱਟੋ ਘੱਟ ਮੇਰਾ ਤਿੰਨ ਲੱਖ ਲੋਕ ਰਹਿੰਦੇ ਆ ਜੀਰਕਪੁਰ 'ਚ, ਮੈਂ ਜਾ ਕੇ ਦੇਖਾਂ ਤਹਿਸੀਲਦਾਰ ਕੋਈ ਹੈਗਾ, ਇਹੋ ਹੈਗਾ ਕਿ ਨਹੀਂ। ਇਹ ਆਮ ਆਦਮੀ ਪਾਰਟੀ ਕਾਰਵਾਈ 'ਚ ਵਿਸ਼ਵਾਸ ਨਹੀਂ ਰੱਖਦੀ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਦਾ ਇਹ ਆਦੇਸ਼ ਹੈ ਕਿ ਤੁਸੀਂ ਭਾਈਚਾਰਕ ਤੌਰ ਤੇ ਇੱਕ ਵਾਰ ਸਾਰਿਆਂ ਨੂੰ ਕਹੋ ਵੀ ਬੰਦੇ ਬਣ ਕੇ ਆਪਾਂ ਸਾਰੇ ਪੰਜਾਬ ਲਈ ਕੰਮ ਕਰੀਏ। ਸਾਡੇ ਪਹਿਲਾ ਮਕਸਦ ਕਿਸੇ ਦੀ ਬਦਲੀ ਕਰਾਉਣਾ ਨਹੀਂ। ਸਾਡਾ ਮਕਸਦ ਇੱਕੋ ਇੱਕ ਕਲੀਅਰ ਹੈ ਕਿ ਡੇਰਾ ਬੱਸੀ 'ਚ ਰਾਮ ਰਾਜ ਲੈ ਕੇ ਆਉਣਾ। ਜੋ ਕੁਝ ਪਿੱਛੇ ਹੋਇਆ ਉਹ ਹੁਣ ਅਸੀਂ ਹੋਣ ਨਹੀਂ ਦੇਣਾ।
ਅਸੀਂ ਵੀ ਕਲਰਕਾਂ ਦੇ ਕੋਲ ਜਾਉਂਗੇ।
ਤਿੰਨ ਲੱਖ ਬੰਦਾ ਜੀਰਕਪੁਰ 'ਚ ਇਕੱਠਾ ਹੋ ਗਿਆ, ਅਫਸਰਾਂ ਦੀ ਇਹ ਹਾਲਤ ਆ ਮਾੜੀ। ਹੋਰ ਭਾਈ, ਤੁਹਾਡੀ ਕੀ ਪੋਸਟ ਹੈ ਬ੍ਰਦਰ?
ਨਹੀਂ, ਇਹ ਤਾਂ ਤੇਰੇ ਬੈਂਕ ਵਾਲੇ ਜੀ।
ਅੱਛਾ, ਬੈਂਕ ਵਾਲੇ।
ਕਾਰਡ ਵਾਲੇ ਆ।
ਦੇਖੋ ਕਿ ਤਾਲਾ ਦਿਨ ਲਾਣ ਆ ਗਏ ਉਰੇ।
ਨਹੀਂ ਨਹੀਂ, ਇਹ ਤਾਂ ਕਾਰਡ ਕਰਕੇ।
ਓਕੇ ਓਕੇ, ਬਣ ਗਏ ਕਾਰਡ? ਹੋਰ ਬੋਲੇ, ਠੀਕ ਹੈ?
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਠਾਕ?
ਵਧੀਆ ਜੀ, ਵਧੀਆ।
ਰੰਧਾਵਾ ਸਾਹਿਬ, ਕੀ
ਫਿਰ ਅੱਜ ਵੈਸੇ ਹੀ ਸੈਸ਼ਨ ਖਤਮ ਤੋਂ ਬਾਅਦ ਸੀਐਮ ਸਾਹਿਬ ਨੇ ਕਿਹਾ ਸੀ ਆਪ ਆਪਣੇ ਹਲਕਿਆਂ 'ਚ ਵੜ ਜਾਓ, ਜਾ ਕੇ ਲੋਕਾਂ ਦਾ ਦੇਖੋ ਕੰਮਕਾਰ ਠੀਕ ਹੋ ਰਿਹਾ ਕਿ ਨਹੀਂ। ਇੱਥੇ ਵਿਧਾਨ ਸਭਾ ਬੈਠ ਕੇ ਸਾਰੇ ਆਪਾਂ ਕੀ ਕਰਾਂਗੇ?
ਅੱਛਾ ਜੀ।
ਅੱਜ ਜਿਹੜਾ ਮੇਨ ਸੀਗਾ ਅਜਲਾਸ ਦਾ ਕੰਮ, ਅੱਜ ਜਿਹੜਾ ਪਾਸ ਹੋਣਾ ਸੀਗਾ, ਸਾਰੀਆਂ ਚੀਜ਼ਾਂ ਪਾਸ ਹੋ ਗਈਆਂ। ਸਾਰੇ ਸਾਰੇ ਮਿਨਿਸਟਰਾਂ ਨੇ ਆਪਣੀਆਂ ਸਹੁੰਆਂ ਚੱਕ ਕੇ ਆਪਣੇ ਵਿਭਾਗ ਜਿਹੜੇ ਵੰਡੇ ਗਏ, ਉਹ ਕੁਰਸੀਆਂ ਤੇ ਬਿਰਾਜਮਾਨ ਹੋ ਗਏ ਔਰ ਅੱਜ ਫਾਈਨਾਂਸ ਮਿਨਿਸਟਰ ਵੱਲੋਂ ਸਾਰਾ ਏਜੰਡਾ, ਮਤੇ ਪਾ- ਪੇ- ਪੇਸ਼ ਕੀਤੇ ਗਏ, ਸਪੀਕਰ ਸਾਹਿਬ ਵੱਲੋਂ ਪਾਸ ਕੀਤਾ ਗਿਆ। ਤੇ ਅੱਜ ਮੇਨ ਤਾਂ ਬਜਟ ਦੀ ਗੱਲ ਸੀ, ਉਹ ਵੀ ਸਾਰਾ ਕਲੀਅਰ ਹੋ ਗਿਆ। ਆਪੋਜੀਸ਼ਨ ਸਾਰਿਆਂ ਨੇ ਮਿਲ ਕੇ ਬਜਟ ਦੇ ਹਾਮੀ ਭਰੀ ਔਰ ਮੋਹਰ ਲਾਈ ਹੈ। ਉਹ ਤੋਂ ਬਾਅਦ ਪਹਿਲਾ ਦਿਨ ਸੀ, ਮੈਂ ਸੋਚਿਆ ਘੱਟੋ ਘੱਟ ਮੇਰਾ ਤਿੰਨ ਲੱਖ ਲੋਕ ਰਹਿੰਦੇ ਆ ਜੀਰਕਪੁਰ 'ਚ, ਮੈਂ ਜਾ ਕੇ ਦੇਖਾਂ ਤਹਿਸੀਲਦਾਰ ਕੋਈ ਹੈਗਾ, ਇਹੋ ਹੈਗਾ ਕਿ ਨਹੀਂ ਹੈਗਾ। ਇੱਥੇ ਸ਼੍ਰੀਮਾਨ ਦੋ ਮਹਾਂਪੁਰਸ਼ਾਂ, ਦੋਵਾਂ ਚੋਂ ਇੱਕ ਵੀ ਨਹੀਂ ਮਿਲਿਆ ਮੈਨੂੰ।
ਰੰਧਾਵਾ ਸਾਹਿਬ, ਕੀ ਕਾਰਵਾਈ ਬਣਦੀ ਹੈ ਜੀ? ਤੁਹਾਨੂੰ ਕੀ ਲੱਗਦਾ?
ਦੇਖੋ ਅਹ, ਛੋਟੇ ਵੀਰ, ਗੱਲ ਇਹ ਹੈ, ਆਮ ਆਦਮੀ ਪਾਰਟੀ ਕਾਰਵਾਈ 'ਚ ਵਿਸ਼ਵਾਸ ਨਹੀਂ ਰੱਖਦੀ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਦਾ ਇਹ ਆਦੇਸ਼ ਹੈ ਕਿ ਤੁਸੀਂ ਭਾਈਚਾਰਕ ਤੌਰ ਤੇ ਇੱਕ ਵਾਰ ਸਾਰਿਆਂ ਨੂੰ ਕਹੋ ਵੀ ਬੰਦੇ ਬਣ ਕੇ ਆਪਾਂ ਸਾਰੇ ਪੰਜਾਬ ਲਈ ਕੰਮ ਕਰੀਏ।
ਕਿਵੇਂ ਕੰਮ ਕਿਵੇਂ ਹੋਏਗਾ ਜੀ?
ਹੁਣ ਤੁਸੀਂ
ਜਿਵੇਂ
ਤੇ ਕੋਈ ਗੱਲ ਨਹੀਂ, ਆ ਜਾਊਗਾ ਕੋਈ ਨਾ ਕੋਈ। ਜੇ ਚੰਗੇ ਬਣ ਬੰਦੇ ਬਣ ਕੇ ਚੰਗੀ ਤਰ੍ਹਾਂ ਇਨਸਾਫ ਇਨਸਾਫ ਪਸੰਦ ਲੋਕਾਂ ਨੂੰ, ਇਮਾਨਦਾਰੀ ਨਾਲ ਲੋਕਾਂ ਨੂੰ ਕੰਮ ਦੇਣਗੇ, ਠੀਕ ਹੈ। ਨਹੀਂ ਕੰਮ ਕਰਨਗੇ ਤਾਂ ਇਹਨਾਂ ਦਾ ਭਰਾ ਕੋਈ ਹੋਰ ਆ ਕੇ ਬਹਿ ਜਾਊਗਾ।
ਰੰਧਾਵਾ ਸਾਹਿਬ, ਇੱਕ
ਸਾਡੇ ਪਹਿਲਾ ਮਕਸਦ ਕਿਸੇ ਦੀ ਬਦਲੀ ਕਰਾਉਣਾ ਨਹੀਂ। ਸਾਡਾ ਮਕਸਦ ਇੱਕੋ ਇੱਕ ਕਲੀਅਰ ਹੈ ਕਿ ਡੇਰਾ ਬੱਸੀ ਚ ਰਾਮ ਰਾਜ ਲੈ ਕੇ ਆਉਣਾ। ਜੋ ਕੁਝ ਪਿੱਛੇ ਹੋਇਆ ਉਹ ਹੁਣ ਅਸੀਂ ਹੋਣ ਨਹੀਂ ਦੇਣਾ।
ਇੱਕ ਨਾ ਆਮ
ਮੈਂ ਚਾਹਨਾ, ਦੇਖੋ ਬਾਹਰ ਕਿੰਨੀਆਂ ਲਾਈਨਾਂ ਲੱਗੀਆਂ ਪਈਆਂ, ਗਰਮੀ ਦੇ ਵਿੱਚ ਲੋਕ ਪਰੇਸ਼ਾਨ ਹੋਏ ਪਏ ਹਨ ਤੇ ਪਤਾ ਲੱਗ ਜੂਗਾ। ਹੁਣ ਮੈਂ ਇੱਥੇ ਹੁਣ ਘੰਟਾ ਤਕਰੀਬਨ ਲਾ ਕੇ ਚੱਲਿਆ, ਮੈਨੂੰ ਕੋਈ ਮਿਲਿਆ ਨਹੀਂ।
ਅੱਛਾ ਇੱਕ ਰੰਧਾਵਾ ਸਾਹਿਬ, ਆਮ ਦੋਸ਼ ਲੱਗਦਾ ਕਿ ਜਿਹੜਾ ਹੈਗਾ ਨਗਰ ਕੌਂਸਲ ਜੀਰਕਪੁਰ ਬਹੁਤ ਵੱਡੀ ਕਰਪਸ਼ਨ ਦੀ ਜਿਹੜੀ ਹੈਗੀ ਆ ਇੱਥੇ ਮਾਰ ਪੈ ਰਹੀ ਆ, ਬਹੁਤ ਖਾਨ ਬਣੀ ਹੋਈ ਹੈ, ਜਿਹਦਾ ਨਜਾਇਜ਼ ਉਸਾਰੀਆਂ ਲਗਾ ਲਓ, ਨਜਾਇਜ਼ ਕਬਜ਼ੇ ਲਗਾ ਲਓ।
Let us see.
ਆਮ ਆਦਮੀ ਪਾਰਟੀ ਦਾ ਕੀ ਸਟੈਂਡ ਹੈ ਇਸ ਬਾਰੇ ਜੀ?
ਮੇਰੇ ਕੋਲ ਰੋਜ਼ਨਾਮਚਾ ਸਾਰਾ ਤਿਆਰ ਹੈ ਛੋਟੇ ਵੀਰ।
ਅੱਛਾ ਜੀ।
ਕੱਢੂੰਗਾ ਸਮਾਂ ਆਉਣ ਤੇ।
ਇੱਕ ਜਿੱਦਾਂ ਹੁਣ ਪੈਪਾਂ ਪਾਈਆਂ ਜਾ ਰਹੀਆਂ, ਦੋ ਦੋ ਦਿਨ ਪਹਿਲਾਂ ਢਕੋਲੀ ਬਲੇਮ ਲੱਗੇ ਸੀ ਕਿ ਆਈਐਸਆਈ ਮਾਰਕਾ ਪੈਪਾਂ ਨਹੀਂ ਪੈ ਰਹੀਆਂ ਹੈਗੀਆਂ, ਉਸ ਸੰਬੰਧੀ ਸ਼ਿਕਾਇਤ ਵੀ ਹੋਈ ਪਰ ਕੋਈ ਕਾਰਵਾਈ ਨਹੀਂ ਹੋਈ।
ਛੋਟੇ ਵੀਰੇ, ਆਈਐਸਆਈ ਮੌਜੂਦਾ ਤੇ ਸਾਬਕਾ ਸਰਕਾਰਾਂ ਦੇ ਆਈਐਸਆਈ ਨੇ। ਸਾਡਾ ਆਈਐਸਆਈ ਮਾਰਕਾ ਉਹ ਹੋਵੇਗਾ ਜਿਹੜਾ ਗਵਰਨਮੈਂਟ ਨੂੰ ਅਪਰੂਵਡ ਹੋਏਗਾ। ਇਹ ਕਿਸੇ ਅਕਾਲੀ ਦਲ ਔਰ ਕਾਂਗਰਸ ਦੀ ਫੈਕਟਰੀ ਚੋਂ ਬਣਿਆ ਹੋਇਆ ਪੈਪ ਔਰ ਟਾਈਲਾਂ, ਪੇਵਰ ਬਲਾਕ ਨਹੀਂ ਲੱਗਣਗੇ। ਸਰਕਾਰੀ ਸਮਾਨ ਹੀ ਇੱਥੇ ਸਾਰਾ ਲੱਗੇਗਾ। ਅੱਛੀਆਂ ਜਿਹੜੀਆਂ ਬ੍ਰਾਂਡਡ ਕੰਪਨੀਆਂ ਹੈਗੀਆਂ, ਉਹਨਾਂ ਦਾ ਸਮਾਨ। ਅੱਜ ਸੀਵਰੇਜ ਦਾ ਅੱਠ ਇੰਚੀ ਪਾਈਪ ਪਾਉਂਦੇ ਆ, ਇੱਥੇ ਲੋੜ ਹੈ ਵੀਹ ਵੀਹ ਪੱਚੀ ਪੱਚੀ ਇੰਚ ਦੇ ਪਾਈਪਾਂ ਦੀ ਲੋੜ ਹੈ। ਇਹ ਮਜ਼ਾਕ ਕਰ ਦਿੱਤਾ ਯਾਰ। ਤਿੰਨ ਲੱਖ ਦੀ ਆਬਾਦੀ ਵਾਲਾ ਸ਼ਹਿਰ ਹੈ, ਜੜ੍ਹਾਂ ਹੈ ਨਹੀਂ, ਸੜਕਾਂ ਹੈ ਨਹੀਂ, ਸੀਵਰੇਜ ਹੈ ਨਹੀਂ, ਔਰ ਐਡੇ ਐਡੇ ਖਰਚੇ। ਦੇਖੋ, ਏਸੀ ਚੱਲ ਰਿਹਾ, ਇੰਨੀਆਂ ਲਾਈਟਾਂ ਲੱਗੀਆਂ ਹੋਈਆਂ, ਇਹ ਸਾਰਾ ਖਰਚਾ ਲੋਕਾਂ ਦੇ ਉੱਪਰ ਪੈਂਦਾ। ਅੱਜ ਜ਼ੀਰਕਪੁਰ ਪੰਜਾਬ ਦੀ ਸਭ ਤੋਂ ਅਮੀਰ ਕਮੇਟੀ ਆ, ਲੇਕਿਨ ਇਹਨਾਂ ਅਫਸਰਸ਼ਾਹੀ ਕਰਕੇ, ਪਤਾ ਨਹੀਂ ਤਾਂ ਸਾਡੇ ਜਿਹੜੇ ਇੱਥੇ ਸਿਆਸੀ ਆਗੂ ਰਹੇ ਆ, ਉਹਨਾਂ ਨੇ ਨਲਾਇਕੀਆਂ ਕਰਕੇ, ਉਹਨਾਂ ਦੇ ਪ੍ਰੈਸ਼ਰ ਕਰਕੇ ਨਹੀਂ ਕੰਮ ਕਰਦੇ। ਅਸੀਂ ਇਹਨਾਂ ਨੂੰ ਭਰਾਵਾਂ ਨੂੰ ਕਹਾਂਗੇ, ਤਕੜੇ ਹੋ ਕੇ ਹੰਭਲਾ ਮਾਰ ਕੇ ਹਲਕੇ ਲਈ ਕੰਮ ਕਰੋ, ਹਲਕੇ ਲਈ ਕੰਮ ਕਰੋ ਔਰ ਹਲਕੇ ਦੇ ਲੋਕਾਂ ਨੂੰ ਪਰੇਸ਼ਾਨ ਨਾ ਕਰੋ।
ਇੱਕ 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 ਰੰਧਾਵਾ ਸਾਹਿਬ, ਇੱਕ ਰੰਧਾਵਾ ਸਾਹਿਬ, ਛੋਟੀ ਜਿਹੀ ਗੱਲ ਹੋਰ ਆ, ਇੱਥੇ ਅਫਸਰਾਂ ਦੀ ਬਹੁਤ ਭਰਮਾਰ ਹੈਗੀ ਆ, ਜਿੱਦਾਂ ਹੁਣ ਤੁਸੀਂ ਦੇਖਿਆ ਕੋਈ ਮੌਜੂਦ ਨਹੀਂ ਹੈਗਾ। ਇੱਕ ਇੱਥੇ ਦਾ ਐਮ ਈ ਆ, ਪਿਛਲੇ ਤਿੰਨ ਮਹੀਨੇ ਤੋਂ ਹਾਜ਼ਰ ਨਹੀਂ ਹੋਇਆ ਇੱਥੇ।
ਉਹ ਛੋਟੇ ਵੀਰ, ਸਵੇਰੇ ਬਸਤਾ ਚੱਕ ਕੇ ਇੱਥੇ ਬੈਠਾ ਹੋਊਗਾ।